Brampton ਦੇ ਵਿੱਚ ਟਰੱਕਾਂ ਨੂੰ ਅੱਗ ਲਾ ਦਿੱਤਾ ਜਾਂਦਾ ਹੈਗਾ। ਇਹ ਟਰੱਕਿੰਗ ਕੰਪਨੀ ਕਿਹੜੀ ਸੀਗੀ, ਕਿਉਂ ਟਰੱਕਾਂ ਨੂੰ ਅੱਗ ਲਾ ਦਿੱਤੀ ਹੈਗੀ ਹੈ ਤੇ ਇਹੋ ਜਿਹਾ ਕੀ ਦਿਮਾਗ ਦੇ ਵਿੱਚ ਆਇਆ ਜੀ?
ਕੀ ਤੁਸੀਂ ਆਪਣੀਆਂ ਕਾਰਾਂ ਅਤੇ ਘਰ ਲਈ ਇੰਸ਼ੋਰੈਂਸ ਲੱਭ ਰਹੇ ਹੋ?
ਜਾਂ ਲਾਈਫ ਤੇ ਕਾਰੋਬਾਰ ਲਈ?
ਸਿਰਫ ਸੈਂਟਰ ਵੈਲੀ ਹੀ ਨਹੀਂ, ਅਸੀਂ ਪੂਰੇ ਕੈਲੀਫੋਰਨੀਆ 'ਚ ਇੰਸ਼ੋਰੈਂਸ ਪ੍ਰੋਵਾਈਡ ਕਰਦੇ ਹਾਂ।
ਅੱਜ ਹੀ ਸੰਪਰਕ ਕਰੋ ਸਤਾਰਾਂ ਚਾਰ ਸੋਲਾਂ ਮਰਫੀ ਪਾਰਕਵੇ, ਲੈਥਰੋਪ, ਕੈਲੀਫੋਰਨੀਆ।
ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ ਦੋ ਜ਼ੀਰੋ ਨੌਂ ਛੇ ਸੱਤ ਦੋ ਚਾਰ ਪੰਜ ਤਿੰਨ ਨੌਂ ਤੇ।
ਬਟ ਸਭ ਕੈਨੇਡਾ ਦੇ ਵਿੱਚ ਨਾ ਅਜੀਬੋ ਗਰੀਬ ਘਟਨਾਵਾਂ ਬੜੀਆਂ ਹੁੰਦੀਆਂ ਨੇ। ਦੂਜੇ ਚੌਥੇ ਦਿਨ ਹੀ ਜਿਹੜੀ ਅੱਗਜਣੀ ਦੀ ਘਟਨਾ ਆ ਉਹ ਹੋ ਜਾਂਦੀ ਹੈ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਹੁੰਦੀ ਹੈ, ਕਦੇ ਕਿਸੇ ਬਿਜ਼ਨਸ ਦੇ ਉੱਤੇ ਇਸ ਤਰੀਕੇ ਦੇ ਨਾਲ ਤੇਲ ਛਿੜਕ ਕੇ ਉਹਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇਹ ਤੋਂ ਮਿਲਦਾ ਕੀ ਹੈ, ਇਹ ਤਾਂ ਇਹੀ ਲੋਕ ਜਾਣਦੇ ਆ। ਫਿਲਹਾਲ ਪੀਲ ਰੀਜਨਲ ਪੁਲਿਸ ਦੇ ਵੱਲੋਂ ਇੱਕ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ Brampton ਦੀ ਇੱਕ ਆਟੋ ਰਿਪੇਅਰ ਸ਼ਾਪ ਦੇ ਉੱਤੇ ਦੋ ਜਿਹੜੇ ਟੋ Trucks ਆ ਉਹਨਾਂ ਦੇ ਉੱਤੇ ਕੋਈ ਜਲਨਸ਼ੀਲ ਪਦਾਰਥ ਸੁੱਟਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਅੱਗ ਲਾਈ ਗਈ, ਅਗਨ ਭੇਟ ਕੀਤਾ ਗਿਆ। ਇਹਦੇ ਵਿੱਚ ਬਰਾੜ ਸਾਹਿਬ ਉਹਨਾਂ ਦੋ ਟੋ Trucks ਦਾ ਨੁਕਸਾਨ ਤਾਂ ਹੋਇਆ ਹੀ ਹੋਇਆ, ਨਾਲ ਦੀ ਨਾਲ ਹੋਰ ਜਿਹੜੇ ਸਰਾਊਂਡਿੰਗ ਵਹੀਕਲ ਸੀਗੇ ਉਹਨਾਂ ਨੂੰ ਵੀ ਅੱਗ ਲੱਗੀ ਹੈ। ਇਹ ਘਟਨਾ ਪਿਛਲੇ ਦਿਨ ਟਿਊਜ਼ਡੇ ਮਾਰਨਿੰਗ ਦੀ ਹੈਗੀ ਹੈ। ਹਾਲਾਂਕਿ ਜਦੋਂ ਇਹ ਅੱਗ ਲੱਗੀ ਉਸ ਤੋਂ ਤੁਰੰਤ ਬਾਅਦ ਫਸਟ ਰਿਸਪੌਂਡਰਸ ਨੂੰ ਕਾਲ ਕੀਤੀ ਗਈ, ਐਮਰਜੈਂਸੀ ਕਾਲ ਕੀਤੀ ਗਈ। ਫਾਇਰ ਕਰਿਊਜ਼ ਆ ਜਿਹੜੇ ਮੌਕੇ 'ਤੇ ਪਹੁੰਚੇ, ਉਹਨਾਂ ਨੇ ਆ ਕੇ ਦੇਖਿਆ ਕਿ ਤਾਂ ਮਲਟੀਪਲ ਵਹੀਕਲਸ ਨੂੰ ਅੱਗ ਲੱਗੀ ਹੈ। ਇਹ ਜਿਹੜੀ ਬਰਾੜ ਸਾਹਿਬ ਅੱਗ ਦੀ ਘਟਨਾ ਆ ਇਹ Rutherford road and Orenda road ਦੇ ਨੇੜੇ ਤੇੜੇ ਵਾਪਰੀ ਹੈ। ਜਿਸ ਬਿਜ਼ਨਸ 'ਤੇ ਘਟਨਾ ਵਾਪਰੀ ਹੈ ਬਰਾੜ ਸਾਹਿਬ, ਇਹ ਘਟਨਾ ਤਕਰੀਬਨ ਤਿੰਨ ਵੱਜ ਕੇ ਪੰਦਰਾਂ ਮਿੰਟ ਅੱਧੀ ਰਾਤ ਤੋਂ ਬਾਅਦ ਜਾਂ ਅਰਲੀ ਮਾਰਨਿੰਗ ਕਹਿ ਲਈਏ, ਉਦੋਂ ਇਹ ਜਿਹੜੀ ਘਟਨਾ ਸਾਰੀ ਵਾਪਰੀ ਹੈ। ਇਹਦੇ ਵਿੱਚ ਜਿਹੜੀ ਹੁਣ ਸੀ ਸੀ ਟੀ ਵੀ ਫੁਟੇਜ ਬਰਾਮਦ ਕੀਤੀ ਗਈ, ਇਹਦੇ ਵਿੱਚ ਦੋ ਲੋਕ ਸਪਸ਼ਟ ਦਿਖ ਰਹੇ ਆ ਜਿਹੜੇ ਕਿਸੇ ਕਿਸਮ ਦਾ ਜਿਹੜਾ ਗੈਸੋਲੀਨ ਪ੍ਰੋਡਕਟ ਹੈ ਇਹਨਾਂ ਟੋ Trucks ਦੇ ਉੱਤੇ ਸੁੱਟ ਰਹੇ ਆ, ਪੌਰ ਕਰ ਰਹੇ ਆ। ਇਹਦੇ ਵਿੱਚੋਂ ਇੱਕ ਬੰਦਾ ਜਿਹੜਾ ਵਾਈਟ ਸ਼ਰਟ ਤੇ ਗ੍ਰੇ ਪੈਂਟ ਉਹਨੇ ਪਾਈ ਹੋਈ ਹੈ। ਇਹਦੀ ਸਰਵੇਲੈਂਸ ਵੀਡੀਓ ਜਿਹੜੀ ਬਰਾੜ ਸਾਹਿਬ ਉਹ ਪਬਲਿਕ ਹੋ ਚੁੱਕੀ ਹੈ। ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਐਡ ਕਰ ਦਿਆਂ, ਇਹ ਘਟਨਾ ਪਹਿਲੀ ਘਟਨਾ ਨਹੀਂ ਹੈਗੀ, ਐਸੇ ਹਫਤੇ ਦੇ ਵਿੱਚ ਇਹ ਦੂਜੀ ਘਟਨਾ ਆ। ਬਿਲਕੁਲ ਨੇੜੇ ਇਸ ਤੋਂ ਇੱਕ ਘਟਨਾ ਇੱਕ ਹਫਤਾ ਪਹਿਲਾਂ ਵਾਪਰੀ ਹੈ। ਉੱਥੇ ਵੀ ਬਰਾੜ ਸਾਹਿਬ ਮਲਟੀਪਲ ਵਹੀਕਲਸ ਨੂੰ ਅਗਨ ਭੇਟ ਕੀਤਾ, ਅੱਗ ਦੇ ਹਵਾਲੇ ਕੀਤਾ, ਉਹਨਾਂ ਦੇ ਉੱਤੇ ਵੀ ਕੋਈ ਜਲਨਸ਼ੀਲ ਪਦਾਰਥ ਹੈ ਜਿਹੜਾ ਸੁੱਟਿਆ ਗਿਆ ਆ। ਹੁਣ ਇਹ ਕਿਹੜੇ ਸਿਰਫਰੇ ਲੋਕ ਆ ਜਿਨ੍ਹਾਂ ਦੇ ਮਾਇੰਡ ਦੇ ਵਿੱਚ ਇਹ ਚੀਜ਼ ਆਉਂਦੀ ਆ? ਜਿਹੜੀ ਪਹਿਲੀ ਘਟਨਾ ਦਾ ਮੈਂ ਜ਼ਿਕਰ ਕੀਤਾ ਆ ਉਹ ਰਦਰਫੋਰਡ ਐਂਡ ਗਲੇਡਨ ਰੋਡ ਦੇ ਉੱਤੇ ਵਾਪਰੀ ਹੈ।
ਨਹੀਂ, ਇਹ ਕੰਪਨੀਆਂ ਪੰਜਾਬੀਆਂ ਦੀਆਂ ਜਾਂ ਕੋਈ ਇਮੀਗ੍ਰੇਸ਼ਨ ਵਾਲਿਆਂ ਦੀਆਂ ਕੰਪਨੀਆਂ ਦਾ ਦੱਸੋ ਥੋੜ੍ਹਾ ਜਿਹਾ।
ਬਰਾੜ ਸਾਹਿਬ ਇਹਦੇ ਬਾਰੇ ਅਜੇ ਤੱਕ ਨਾ ਕੋਈ ਇਨਫੋਰਮੇਸ਼ਨ ਪੀਲ ਰੀਜਨਲ ਪੁਲਿਸ ਦੇ ਵੱਲੋਂ ਸਪਸ਼ਟ ਨਹੀਂ ਕੀਤੀ ਗਈ, ਪਰ ਇੱਕ ਗੱਲ ਤਾਂ ਸਪਸ਼ਟ ਹੈ, ਜੇ ਇਹ ਪੰਜਾਬੀਆਂ ਦੀਆਂ ਨਹੀਂ ਵੀ ਹੈਗੀਆਂ ਤਾਂ ਵੀ ਬਰਾੜ ਸਾਹਿਬ ਜਿਹੜੀ ਟਰੱਕਿੰਗ ਇੰਡਸਟਰੀ ਉਹਦੇ ਵਿੱਚ ਪੰਜਾਬੀ ਇਨਵੋਲਵ ਹੈਗੇ ਆ।
ਜੇ ਇਹ ਕੋਈ ਹੋਰ ਵੀ ਕੰਪਨੀ ਉਹਦੇ ਵਿੱਚ ਪੰਜਾਬੀ ਦਾ ਕੰਮ ਕਰਦੇ ਹੋਣਗੇ।
ਜੀ। ਸੋ ਫਿਰ ਅੱਗ ਲਾਉਣ ਦਾ ਕਾਰਨ ਕੀ ਹੋ ਸਕਦਾ? ਕੋਈ ਸਤੇ ਬੰਦਿਆਂ ਨੇ ਲਾਤੇ ਹੋਣੇ, ਕਹਿੰਦੇ ਵੀ ਕਈਆਂ ਨੂੰ ਇਹ ਹੁੰਦਾ ਨਾ ਵੀ ਸਾਡੀ ਪੇ ਨਹੀਂ ਦਿੱਤੀ, ਫਲਾਨਾ ਨਹੀਂ ਦਿੱਤੀ, ਇੱਦਾਂ ਕੱਢਦੇ ਆ, ਜਾਂ ਕੋਈ ਚੋਰੀ ਤਾਂ ਇਸ ਲੱਗ ਨਹੀਂ ਰਹੀ ਵੀ ਕੋਈ ਚੋਰੀ ਕਰਕੇ ਲੈ ਕੇ ਜਾਂਦੇ ਆ। ਅੱਗ ਨਾਲ ਚੋਰੀ ਦਾ ਕੀ ਸੰਬੰਧ ਹੈ?
ਬਟ ਇਹ ਨਾ ਕਿਸੇ ਨਾ ਕਿਸੇ ਕਿਸਮ ਦੀ ਕੋਈ ਬਦਲੇ ਦੀ ਭਾਵਨਾ ਹੋ ਸਕਦੀ ਹੈ। ਹਾਲਾਂਕਿ ਪੁਲਿਸ ਦਾ ਜਿਹੜਾ ਬਿਆਨ, ਉਹਨਾਂ ਨੇ ਕਿਹਾ ਕਿ ਅਜੇ ਤੱਕ ਤਾਂ ਅਸੀਂ ਕਨਫਰਮ ਕਰ ਰਹੇ ਹਾਂ ਕਿ ਇਹਦਾ ਮੋਟਿਵ ਕੀ ਹੋ ਸਕਦਾ, ਰੀਜ਼ਨ ਕੀ ਹੋ ਸਕਦਾ। ਇਹਦੇ ਬਾਰੇ ਪੁਲਿਸ ਡਿਪਾਰਟਮੈਂਟ ਕਲੀਅਰ ਕਰ ਸਕਦਾ ਜਾਂ ਜੁਡੀਸ਼ੀਅਰੀ ਨੇ ਕਲੀਅਰ ਕਰਨਾ, ਪਰ ਲੱਗਦਾ ਇੱਦਾਂ ਹੀ ਹੈ ਕਿ ਕਿਸੇ ਨਾ ਕਿਸੇ ਦੀ ਕੋਈ ਤਕਰਾਰ ਹੋਈ ਹੋਊਗੀ, ਕੋਈ ਤੂੰ ਤੂੰ ਮੈਂ ਮੈਂ ਜਾਂ ਕੋਈ ਬਰਾੜ ਸਾਹਿਬ ਬਦਲੇ ਦੀ ਭਾਵਨਾ।
ਬਿਲਕੁਲ ਜੀ। ਸੋ ਪਹਿਲਾਂ ਹੀ ਮਾੜੇ ਹਾਲਾਤ ਚੱਲੀ ਜਾਂਦੇ ਆ, ਜੇਕਰ ਇਹੋ ਜਿਹੀਆਂ ਖਬਰਾਂ ਦੇਖਦੇ ਆ ਤਾਂ ਹੋਰ ਵੀ ਆ ਪ੍ਰਭਾਵ ਪੈਂਦਾ ਹੈਗਾ ਟਰੱਕਿੰਗ ਇੰਡਸਟਰੀ ਦੇ ਵਿੱਚ। ਸੋ ਕੈਨੇਡਾ ਦੀ ਟਰੱਕਿੰਗ ਬਾਰੇ ਤੁਹਾਨੂੰ ਕੁਛ ਪਤਾ? ਜਿਹੜੇ ਅਮਰੀਕਾ ਦੀ ਚੱਲਦੀ ਆ ਉਹ ਤਾਂ ਚਲੋ ਹੈਗੀ ਆ, ਕੈਨੇਡਾ ਦੇ ਬਾਰੇ ਕੋਈ ਅਪਡੇਟ?
ਅਪਡੇਟ ਬਰਾੜ ਸਾਹਿਬ ਇਹੀ ਹੈ ਕਿ ਜਦੋਂ ਤੋਂ ਇਹ ਟੈਰਿਫ ਵਗੈਰਾ ਲੱਗੇ ਨੇ, ਜਦੋਂ ਤੋਂ ਇਸ ਮੈਟਰ ਦੇ ਉੱਤੇ ਚੂੜੀ ਕੱਸੀ ਗਈ ਹੈ, ਸਪੈਸ਼ਲੀ ਜਿਹੜੀ ਅਮਰੀਕਾ ਦੀ ਟਰੱਕਿੰਗ ਇੰਡਸਟਰੀ ਹੈ, ਉਦੋਂ ਬਾਅਦ ਜਿਹੜੀ ਇੱਕ ਕਿਸਮ ਦਾ ਡਿਕਲਾਈਨ ਦੇਖਣ ਨੂੰ ਮਿਲਿਆ। ਜਿਹੜਾ ਰੈਵਨਿਊ ਜਨਰੇਸ਼ਨ ਪਹਿਲਾਂ ਪੀਕ 'ਤੇ ਸੀਗਾ ਅੱਜ ਤੋਂ ਤਕਰੀਬਨ ਦੋ ਚਾਰ ਵਰ੍ਹੇ ਪਹਿਲਾਂ, ਉਹ ਪਹਿਲਾਂ ਹੀ ਸਟਰਗਲ ਕਰ ਰਿਹਾ ਸੀਗਾ ਇਸ ਮੈਟਰ ਦੇ ਨਾਲ। ਹੁਣ ਬਰਾੜ ਸਾਹਿਬ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਹਦੇ ਵਿੱਚ ਬਹੁਤ ਵੱਡਾ ਇੱਕ ਬ੍ਰੇਕ, ਇੱਕ ਪੌਜ਼ ਜਾਂ ਇੱਕ ਸਲੋ ਡਾਊਨ ਦੇਖਣ ਨੂੰ ਮਿਲਿਆ ਜੀ।